ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਇਹ ਜਿਹੜੀ ਵੀਡੀਓ ਆ, ਇੱਕ ਰੂਹ ਕੰਬਾਊ ਵੀਡੀਓ ਸਾਬਤ ਹੋ ਸਕਦੀ ਆ। ਇਹਦੇ ਵਿੱਚ ਇਤਿਹਾਸ ਦੇ ਉਹ ਵਰਕੇ, ਉਹ ਵਿਸਰੇ ਹੋਏ ਪੰਨੇ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ ਜਿਹਦੇ ਬਾਰੇ ਬਹੁਤ ਘੱਟ ਸੰਗਤ ਨੂੰ ਪਤਾ ਹੈ ਜੀ। ਆਪਾਂ ਸਾਰੇ ਜਾਣਦੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਦੋਂ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸ਼ਹਾਦਤ ਜਾਮ ਪੀਤਾ ਤੇ ਉਹਨਾਂ ਦਾ ਜਿਹੜਾ ਪਾਵਨ ਸੀਸ ਸੀ ਉਹਨੂੰ Bhai Jaita Ji ਗੁਰੂ ਗੋਬਿੰਦ ਰਾਏ ਜੀ ਕੋਲ ਲੈ ਕੇ ਆਏ ਸਨ। ਪਰ ਕੀ ਤੁਸੀਂ ਜਾਣਦੇ ਹੋ ਕਿ Bhai Jaita Ji ਕਿੰਨਾ ਹਾਲਾਤਾਂ ਦੇ ਵਿੱਚ ਉਹ ਸੀਸ ਚੱਕ ਕੇ ਲੈ ਕੇ ਆਏ? ਬਹੁਤ ਆਸਾਨ ਸੀ ਕਿ ਉਹਨਾਂ ਦੇ ਲਈ ਮੁਗਲ ਸਰਕਾਰ ਇੰਨੀ ਜਿਹੜੀ ਜ਼ਾਲਮ ਸੀ ਉਹਦੇ ਘੇਰੇ ਦੇ ਵਿੱਚੋਂ ਗੁਰੂ ਪਿਤਾ ਦਾ ਸੀਸ ਚੁੱਕਣਾ? ਕੀ ਤੁਸੀਂ ਜਾਣਦੇ ਹੋ ਕਿ ਉਹ ਸੀਸ ਚੁੱਕਣ ਲਈ ਉਹਨਾਂ ਨੂੰ ਆਪਣੇ ਪਿਤਾ ਸਦਾਨੰਦ ਜੀ ਦਾ ਸੀਸ ਧੜ ਤੋਂ ਅਲੱਗ ਕਰਨਾ ਪਿਆ ਸੀ? ਉਹਨਾਂ ਨੂੰ ਸ਼ਹੀਦ ਕਰਨਾ ਪਿਆ ਸੀ ਆਪਣੇ ਪਿਤਾ ਨੂੰ ਇੱਕ ਰਾਤ ਪਹਿਲਾਂ। ਸੁਬਾਹ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਹੁੰਦੀ ਹੈ, ਉਸ ਤੋਂ ਇੱਕ ਰਾਤ ਪਹਿਲਾਂ ਦਿੱਲੀ ਦੇ ਵਿੱਚ Bhai Jaita Ji ਆਪਣੇ ਪਿਤਾ ਸਦਾਨੰਦ ਜੀ ਦਾ ਸੀਸ ਧੜ ਤੋਂ ਵੱਖ ਕਰਦੇ ਨੇ। ਇਹ ਸਾਰੀ ਘਟਨਾ ਦੀ ਜਾਣਕਾਰੀ ਤੁਹਾਨੂੰ ਅੱਜ ਦਿੱਤੀ ਜਾਊਗੀ। ਇੱਕ ਇੱਕ ਗੱਲ ਤੁਹਾਨੂੰ ਦੱਸੀ ਜਾਊਗੀ, ਕਿਵੇਂ ਪਿਓ ਪੁੱਤਰ ਦੇ ਵਿੱਚ ਇਹ ਫੈਸਲਾ ਲੈਣ ਲਈ ਗੱਲਾਂ ਹੁੰਦੀਆਂ ਨੇ, ਕਿਵੇਂ ਉਹ ਸੀਸ ਚੁੱਕ ਕੇ ਕਿਹੜੇ ਰਸਤਿਆਂ ਦੇ ਵਿੱਚੋਂ ਹੁੰਦੇ ਹੋਏ, ਕਿਵੇਂ ਮੁਗਲ ਸਰਕਾਰਾਂ ਤੋਂ ਬਚਦੇ ਬਚਾਉਂਦੇ ਉਹ ਗੋਬਿੰਦ ਰਾਏ ਜੀ ਕੋਲ ਪਹੁੰਚਦੇ ਨੇ। ਸਾਰੀ ਜਾਣਕਾਰੀ ਲੈਣ ਲਈ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਕਿਰਪਾ ਕਰਕੇ ਅੰਤ ਤੱਕ ਦੇਖਿਓ। ਅਗਰ ਤੁਸੀਂ ਵਿਹਲੇ ਨਹੀਂ ਹੋ, ਤੁਸੀਂ ਕਿਸੇ ਕੰਮ 'ਚੋਂ, ਤਾਂ ਹੁਣੇ ਇਸ ਵੀਡੀਓ ਨੂੰ ਇੱਥੇ ਹੀ ਬੰਦ ਕਰਕੇ ਜਾ ਸਕਦੇ ਹੋ। ਇਹ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ। ਨਹੀਂ ਤਾਂ ਇਸ ਵੀਡੀਓ ਨੂੰ ਉਦੋਂ ਸੁਣਿਓ ਜਦੋਂ ਤੁਹਾਡੇ ਕੋਲੇ ਵਧੀਆ ਟਿਕਾਅ ਵਾਲਾ ਸਮਾਂ ਹੋਇਆ। ਸੋ ਆਪਣੀ ਸੁਰਤ ਨੂੰ ਇਕਾਗਰ ਕਰੋ ਜੀ ਗੁਰੂ ਚਰਨਾਂ ਦੇ ਵਿੱਚ। ਛੇ ਤਰੀਕ ਨੂੰ ਗੁਰੂ ਸਾਹਿਬ ਦਾ ਸ਼ਹੀਦੀ ਦਿਹਾੜਾ ਆ ਰਿਹਾ ਤੇ ਆਪਾਂ ਨੂੰ ਇੱਕ ਇੱਕ ਗੱਲ ਜੇ ਪਤਾ ਹੋਊਗੀ ਤਾਂ ਆਪਾਂ ਬਹੁਤ ਹੀ ਸ਼ਰਧਾ ਪੂਰਵਕ ਉਸ ਦਿਹਾੜੇ ਦੀ ਜਿਹੜੀ ਪਵਿੱਤਰਤਾ ਤੇ ਮਹਾਨਤਾ ਨੂੰ ਸਮਝ ਪਾਵਾਂਗੇ। ਜਲਦੀ ਨਾਲ Jot Punjabi Vlogs ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਦਬਾ ਦਿਓ ਤਾਂ ਕਿ ਇੱਦਾਂ ਦੀਆਂ ਜਾਣਕਾਰੀਆਂ ਤੁਹਾਨੂੰ ਅਕਸਰ ਮਿਲਦੀਆਂ ਰਹਿਣ, ਉਹ ਵੀ ਟਾਈਮ ਟੂ ਟਾਈਮ। ਹਰ ਰੋਜ਼ ਸਵੇਰੇ ਪੰਜ ਵਜੇ ਸਾਡੇ ਵੱਲੋਂ ਵੀਡੀਓ ਅਪਲੋਡ ਕਰ ਦਿੱਤੀ ਜਾਂਦੀ ਹੈ ਜੀ। ਕਹਿੰਦੇ ਨੇ ਹੁਣ Bhai Jaita Ji ਗੋਬਿੰਦ ਰਾਏ ਜੀ ਕੋਲ ਸਾਹਿਬਾਂ ਦੀ ਚਿੱਠੀ ਲੈ ਕੇ ਆਉਂਦੇ ਨੇ, ਜਿਹੜੀ ਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ Bhai Jaita Ji ਦੇ ਕੋਲ ਭੇਜੀ ਸੀਗੀ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਸਾਰੀ ਜਦੋਂ ਗੱਲਬਾਤ ਸੁਣਦੇ ਨੇ ਕਿ ਕਿਵੇਂ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਭਰੇ ਪੰਡਾਲ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਪੁੱਛਦੇ ਨੇ ਕਿ ਕੋਈ ਹੈ ਐਸਾ ਸੂਰਮਾ ਜਿਹੜਾ ਸਾਡੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਾਵਨ ਸੀਸ ਇੱਥੇ ਸ਼ਰਧਾ ਪੂਰਵਕ ਅਤੇ ਬਹੁਤ ਸਨਮਾਨ ਪੂਰਵਕ ਲਿਆ ਸਕਦਾ। ਤਾਂ ਉਹ ਸਾਰੀ ਜਿਹੜੀ ਸਾਖੀ ਹੈ ਤੁਸੀਂ ਇਸ ਤੋਂ ਪਿਛਲੀ ਵੀਡੀਓ 'ਚ ਸੁਣ ਚੁੱਕੇ ਹੋ। ਫਿਰ ਕਿਵੇਂ Bhai Jaita Ji ਜਿਹੜੇ ਹੈਗੇ ਉੱਠ ਕੇ ਆਉਂਦੇ ਆ, ਕਿਵੇਂ ਉਹ ਥਾਪੜਾ ਲੈ ਕੇ ਦੁਬਾਰਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਕੋਲੇ ਪਹੁੰਚਦੇ ਆ, ਉਹਨਾਂ ਦੀ ਆਪਸ 'ਚ ਗੱਲਾਂ ਬਾਤਾਂ ਹੁੰਦੀਆਂ ਨੇ ਅਤੇ ਫਿਰ ਰਾਤ ਨੂੰ ਗੁਰੂ ਸਾਹਿਬ Bhai Jaita Ji ਨੂੰ ਭੇਜ ਦਿੰਦੇ ਨੇ, ਕਿਉਂਕਿ Bhai Jaita Ji ਵੀ ਪਹਿਲਾਂ ਉਸ ਜਗ੍ਹਾ 'ਤੇ ਔਰੰਗਜ਼ੇਬ ਦੀ ਜੇਲ੍ਹ ਦੇ ਵਿੱਚ ਕੈਦ ਸਨ ਗੁਰੂ ਤੇਗ ਬਹਾਦਰ ਸਾਹਿਬ ਨਾਲ, ਪਰ ਉਹ ਜੇਲ੍ਹ ਤੋੜ ਕੇ ਉੱਥੋਂ ਆ ਗਏ ਸਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਹੁਕਮ ਦੇ ਮੁਤਾਬਕ। ਸੋ ਉਹਨਾਂ ਲਈ ਉਹ ਜੇਲ੍ਹ 'ਚੋਂ ਭੱਜੇ ਹੋਏ ਮੁਜਰਿਮ ਸੀ, ਗੁਰੂ ਪਾਤਸ਼ਾਹ ਜੀ ਨੇ ਉਹਨੂੰ ਭੇਜਤਾ। ਹੁਣ Bhai Jaita Ji ਜਦੋਂ ਗੋਬਿੰਦ ਰਾਏ ਜੀ ਦੀ ਚਿੱਠੀ ਸਾਹਿਬਾਂ ਦੇ ਚਰਨਾਂ ਵਿੱਚ ਭੇਟਾ ਕਰਕੇ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਉੱਥੋਂ ਚਲੇ ਜਾਂਦੇ ਨੇ, ਸਾਹਿਬ ਗੁਰੂ ਤੇਗ ਬਹਾਦਰ ਜੀ ਉਹ ਚਿੱਠੀ ਪੜ੍ਹ ਕੇ ਬੜੇ ਪ੍ਰਸੰਨ ਹੁੰਦੇ ਨੇ, Bhai Jaita Ji ਨੂੰ ਆਸ਼ੀਰਵਾਦ ਦੇ ਕੇ ਅਤੇ ਉਹਨਾਂ ਨੂੰ ਸਮਝਾ ਕੇ ਕਿ ਇਹ ਜਿਹੜਾ ਭਾਣਾ ਵਰਤ ਕੇ ਰਹੇਗਾ, ਭੇਜ ਦਿੰਦੇ ਨੇ। ਅਤੇ ਆਖਰ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਦਾ ਉਹ ਦਿਨ ਜਿਸ ਦਿਨ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਾ ਮੁਕੱਰਰ ਕੀਤਾ ਗਿਆ ਸੀ। ਸ਼ਹਿਰ ਵਿੱਚ ਸ਼ਹੀਦੀ ਸਾਕਾ ਵੇਖਣ ਲਈ ਢੰਡੋਰਾ ਪਿਟਵਾਇਆ ਗਿਆ ਮੁਗਲ ਸਰਕਾਰਾਂ ਦੇ ਵੱਲੋਂ, ਤਾਂ ਜੋ ਹਿੰਦੂਆਂ ਦੇ ਗੁਰੂ ਅਤੇ ਸਿੱਖਾਂ ਦੇ ਗੁਰੂ ਜਿਹੜੇ ਹੈਗੇ ਸੀਗੇ ਉਹਨਾਂ ਦੀ ਸ਼ਹੀਦੀ ਨੂੰ ਦੇਖ ਕੇ ਆਮ ਜਿਹੜੀ ਜਨਤਾ ਉਹ ਡਰ ਜੇ ਅਤੇ ਝੁਕ ਜੇ ਅਤੇ ਉਹ ਸਾਰੇ ਇਸਲਾਮ ਧਰਮ ਵੱਲ ਨੂੰ ਹੋ ਜਾਣ। ਪਰ ਮੁਗਲ ਸਰਕਾਰਾਂ ਦਾ ਇਹ ਜਿਹੜਾ ਖਾਬ ਸੀ ਉਹ ਬਿਲਕੁਲ ਇੱਕ ਭੁਲੇਖਾ ਸਾਬਤ ਹੋਇਆ। ਹੁਣ ਭਾਈ ਸਦਾਨੰਦ ਜੀ, ਜੋ ਕਿ Bhai Jaita Ji ਦੇ ਪਿਤਾ ਜੀ ਸਨ, ਉਹ ਦਿੱਲੀ ਵਿਖੇ ਹੀ ਕੂਚਾ ਦਿਲਾਵਲੀ ਵਿੱਚ ਰਹਿ ਰਹੇ ਸੀ। Bhai Jaita Ji ਨੇ ਆਪਣੇ ਪਿਤਾ ਜੀ ਨਾਲ ਗੁਰੂ ਜੀ ਦੀ ਸ਼ਹੀਦੀ ਪਿੱਛੋਂ ਸੀਸ ਤੇ ਧੜ ਚੁੱਕਣ ਲਈ ਮਸ਼ਵਰਾ ਕਰਨ ਉਪਰੰਤ ਇਹ ਫੈਸਲਾ ਲਿਆ ਕਿ ਭਾਈ ਸਦਾਨੰਦ ਜੀ ਨੂੰ ਸ਼ਹੀਦ ਕੀਤਾ ਜਾਵੇਗਾ, ਉਹਨਾਂ ਦਾ ਸੀਸ ਧੜ ਤੋਂ ਵੱਖ ਕੀਤਾ ਜਾਏਗਾ ਅੱਜ ਰਾਤ, ਤੇ ਬਾਅਦ ਵਿੱਚ ਉਹਨਾਂ ਦਾ ਸੀਸ ਮੁਗਲ ਸਰਕਾਰ ਦੇ ਅਹਿਲਕਾਰਾਂ ਨੂੰ ਭੁਲੇਖਾ ਪਾਉਣ ਲਈ ਉੱਥੇ ਰੱਖ ਕੇ ਗੁਰੂ ਪਿਤਾ ਦਾ ਸੀਸ ਉਸ ਦੇ ਬਦਲੇ ਵਿੱਚ ਚੁੱਕ ਕੇ ਲੈ ਕੇ ਜਾਇਆ ਜਾਵੇਗਾ। ਭਾਈ ਸਦਾਨੰਦ ਜੀ ਨੂੰ ਸ਼ਹੀਦ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦੀ ਥਾਵੇਂ ਸੀਸ ਰੱਖਣ ਦਾ ਜਿਹੜਾ ਫੈਸਲਾ ਸੀ ਉਹ ਤਾਂ ਲੈ ਗਿਆ ਗਾ ਕਿਉਂਕਿ Bhai Jaita Ji ਪਹਿਲਾਂ ਖੁਦ ਸ਼ਹੀਦ ਹੋਣ ਦੀ ਜਿੱਦ ਕਰਦੇ ਸਨ। ਪਿਤਾ ਆਖੇ ਤੂੰ ਮੇਰਾ ਸੀਸ ਧੜ ਤੋਂ ਵੱਖ ਕਰ ਦੇ ਤੇ ਤੂੰ ਸਾਹਿਬਾਂ ਦਾ ਸੀਸ ਗੁਰੂ ਸਾਹਿਬ ਕੋਲੇ ਲੈ ਜਾ। ਪੁੱਤਰ ਆਖੇ ਨਹੀਂ ਪਿਤਾ ਜੀ, ਤੁਸੀਂ ਮੇਰਾ ਸੀਸ ਧੜ ਤੋਂ ਵੱਖ ਕਰ ਦਿਓ। ਦੋਨਾਂ ਪਿਓ ਪੁੱਤਾਂ ਦੀ ਆਪਸ 'ਚ ਇੱਦਾਂ ਕਸ਼ਮਕਸ਼ ਚੱਲਦੀ ਹੈ, ਵਾਰਤਾਲਾਪ ਚੱਲਦੀ ਹੈ, ਜਿੱਦਬਾਜ਼ੀ ਚੱਲਦੀ ਹੈ।
ਅੰਤ ਭਾਈ ਸਦਾਨੰਦ ਜੀ ਆਪਣੇ ਪੁੱਤਰ ਨੂੰ ਸਮਝਾਉਣਾ ਕਰਦੇ ਨੇ ਕਿ ਇੱਕ ਤਾਂ ਤੁਸੀਂ ਗੁਰੂ ਪਿਤਾ ਨੂੰ ਵਾਅਦਾ ਦੇ ਕੇ ਆਏ ਹੋ, ਗੁਰੂ ਗੋਬਿੰਦ ਰਾਏ ਜੀ ਨੂੰ। ਉਸ ਵੇਲੇ ਉਹ ਗੋਬਿੰਦ ਰਾਏ ਸੀ, ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਜੀ ਬਣੇ ਆ ਜਦੋਂ ਉਹ ਗੁਰਗੱਦੀ ਤੇ ਬਹਿੰਦੇ ਨੇ। ਕਹਿੰਦੇ ਤੁਸੀਂ ਗੋਬਿੰਦ ਰਾਏ ਜੀ ਨੂੰ ਇਹ ਵਚਨ ਦੇ ਕੇ ਆਏ ਹੋ ਕਿ ਸੀਸ ਤੁਸੀਂ ਲੈ ਕੇ ਜਾਓਗੇ। ਦੂਸਰਾ, ਬੁਢੇਪੇ ਦੇ ਵਿੱਚ ਮੇਰੇ ਲਈ ਇਹ ਜੋਖਮ ਭਰਿਆ ਕਾਰਜ ਨੇਪਰੇ ਚਾੜ੍ਹਨਾ ਹੋ ਸਕਦਾ ਅਸੰਭਵ ਹੋਵੇ, ਤੇ ਇਸ ਕਾਰਜ ਦੇ ਲਈ ਗੁਰੂ ਪਿਤਾ ਦੇ ਸੀਸ ਦੀ ਜਿਹੜੀ ਸਤਿਕਾਰ ਪ੍ਰਮੁੱਖ ਹੋਣਾ ਚਾਹੀਦਾ ਆਪਣੇ ਲਈ, ਤੇ ਇਹ ਕਾਰਜ ਨੇਪਰੇ ਚਾੜ੍ਹਨਾ ਬਹੁਤ ਜ਼ਰੂਰੀ ਹੈ। ਤੇ ਤੀਜੀ ਗੱਲ ਇਹ ਕਿ ਗੁਰੂ ਗੋਬਿੰਦ ਰਾਏ ਨੇ ਹਲੇ ਤੁਹਾਡੇ ਤੋਂ ਸਿੱਖ ਧਰਮ ਲਈ ਬਹੁਤ ਸਾਰੀਆਂ ਸੇਵਾਵਾਂ ਲੈਣੀਆਂ, ਸੋ ਪੁੱਤਰ ਜੀ ਤੁਸੀਂ ਮੇਰੇ ਸੀਸ ਨੂੰ ਧੜ ਤੋਂ ਵੱਖ ਕਰ ਦਿਓ, ਨਾਲੇ ਭੁਲੇਖਾ ਪਾਉਣਾ ਸੌਖਾ ਹੋਵੇਗਾ। ਤੁਹਾਡੀ ਉਮਰ ਓਨੀ ਨਹੀਂ ਹੈ ਜਿੰਨੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਹੈ। ਸੋ ਕਹਿੰਦੇ ਆ ਤਵਾਰੀਖ ਪੰਜਾਬ ਇਹ ਇੱਕ ਪੁਸਤਕ ਹੈ ਜੀ, ਜਿਹਦੇ ਲੇਖਕ ਰਾਏ ਬਹਾਦਰ ਕਨ੍ਹਈਆ ਲਾਲ ਨੇ। ਉਹ ਇਸ ਪੁਸਤਕ ਦੇ ਪੰਨਾ ਨੰਬਰ ਬੱਤੀ ਤੇ ਲਿਖਦੇ ਨੇ ਕਿ Bhai Jaita Ji ਨੇ ਆਪਣੇ ਪਿਤਾ ਨੂੰ ਕਿਹਾ ਕਿ ਮਹਾਰਾਜ ਦੇ ਸੀਸ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ, ਆਪਾਂ ਸੀਸ ਵੀ ਚੱਕਾਂਗੇ ਤੇ ਹਰ ਸੂਰਤ ਵਿੱਚ ਧੜ ਨੂੰ ਵੀ ਉਠਾਵਾਂਗੇ। ਇਸ ਲਈ ਇੱਕ ਵਿਉਂਤ ਇਹ ਵੀ ਬਣਾਈ ਗਈ ਕਿ ਸੀਸ ਦੀ ਥਾਂ ਤੇ ਸੀਸ ਜ਼ਰੂਰ ਟਿਕਾਇਆ ਜਾਵੇਗਾ, ਪਰ ਧੜ ਦੀ ਥਾਂ ਤੇ ਧੜ ਵੀ ਟਿਕਾ ਦਿਆਂਗੇ, ਤਾਂ ਕਿ ਸਮੇਂ ਦੀ ਸਰਕਾਰ ਨੂੰ ਭੁਲੇਖਾ ਪੈ ਸਕੇ ਤੇ ਜਦ ਤੱਕ ਰਾਜ ਖੁੱਲ੍ਹੇਗਾ ਪੈਂਡਾ ਕਾਫੀ ਮਾਰ ਲਿਆ ਜਾਏਗਾ। ਬਾਪ ਨੇ ਕਿਹਾ ਕਿ ਜੇ ਭੁਲੇਖਾ ਪਾਉਣਾ ਤਾਂ ਮੁਨਾਸਿਬ ਇਹੀ ਹੋਏਗਾ ਕਿ ਮੇਰਾ ਸੀਸ ਕੱਟ ਕੇ ਗੁਰੂ ਜੀ ਦੇ ਸੀਸ ਦੀ ਥਾਂ ਤੇ ਰੱਖਿਆ ਜਾਵੇ। ਬੇਟੇ ਨੇ ਫਿਰ ਬਾਪ ਦੀ ਖੁਸ਼ੀ ਦੀ ਖਾਤਰ ਬਾਪ ਦਾ ਕਹਿਣਾ ਮਨਜ਼ੂਰ ਕੀਤਾ ਜੀ। ਪਿਤਾ ਦਾ ਸੀਸ ਉਸ ਰਾਤ ਉਸ ਕਮਰੇ ਦੇ ਵਿੱਚ ਕੱਟ ਦਿੱਤਾ ਗਿਆ, ਗੁਰੂ ਪਾਤਸ਼ਾਹ ਜੀ ਦੇ ਨਾਮ ਨੂੰ ਧਿਆਨ 'ਚ ਧਰ ਕੇ ਤੇ ਕਰੜਾ ਮਨ ਕਰਕੇ। ਤੇ ਫਿਰ ਉਸ ਸੀਸ ਨੂੰ ਫਟਾਫਟ ਉਹਨਾਂ ਨੇ ਇੱਕ ਕੱਪੜੇ ਦੇ ਵਿੱਚ ਲਪੇਟ ਕੇ ਉੱਥੇ ਰੱਖ ਲਿਆ। ਧੜ ਪਿਤਾ ਦੀ ਉਸੇ ਕਮਰੇ ਦੇ ਵਿੱਚ ਡਿੱਗ ਪੈਂਦੀ ਹੈ ਜੀ। ਪਰ ਗਾਂਹ ਜਾ ਕੇ ਪਤਾ ਲੱਗਦਾ ਹੈ ਕਿ ਉਹ ਜਿਹੜਾ ਘੇਰਾ ਸੀ ਉਹ ਇੰਨਾ ਜ਼ਬਰਦਸਤ ਸੀ ਕਿ ਇੱਕ Bhai Jaita Ji ਦੇ ਲਈ ਸੀਸ ਤੇ ਧੜ ਦੋਨੋਂ ਚੀਜ਼ਾਂ ਇਕੱਠੀਆਂ ਬਦਲ ਕੇ ਲੈ ਕੇ ਜਾਣੀਆਂ ਉਸ ਘੇਰੇ ਦੇ ਵਿੱਚੋਂ ਤਕਰੀਬਨ ਅਸੰਭਵ ਸੀ। ਸੋ ਉਹਨਾਂ ਨੇ ਪਹਿਲਾਂ ਸੀਸ ਚੁੱਕਣ ਦੀ ਜਿਹੜੀ ਵਿਉਂਤ ਬਣਾਈ ਸੀਗੀ ਤਾਂ ਵੀ ਉਹਨੂੰ ਜ਼ਿਆਦਾ ਤਰਜੀਹ ਦਿੱਤੀ, ਕਿਉਂਕਿ ਗੁਰੂ ਪਿਤਾ ਜੀ ਨੇ ਸੀਸ ਲਿਆਉਣ ਲਈ ਕਿਹਾ ਸੀ। ਤੇ ਬਾਅਦ ਚੋਂ ਜਿਹੜਾ ਇਹ ਧੜ ਆ ਇਹਦਾ ਫਿਰ ਕੀ ਹੁੰਦਾ, ਇਹ ਆਪਾਂ ਅੱਗੇ ਇਸੇ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਹਾਂ। ਤਾਂ ਕਹਿੰਦੇ ਆ ਸਰਦਾਰ ਸੋਹਣ ਸਿੰਘ ਗਿੱਲ ਆਪਣੀ ਪੁਸਤਕ ਸੀਸ ਦਰਸ਼ਨ ਦੇ ਪੰਨਾ ਨੰਬਰ ਇਕਤਾਲੀ ਤੇ ਵੀ ਇਸ ਗੱਲ ਦੀ ਪ੍ਰੋੜਤਾ ਕਰਦੇ ਨੇ, ਇਸ ਗੱਲ ਦੀ ਪ੍ਰਮਾਣਤਾ ਦਿੰਦੇ ਨੇ ਕਿ ਕਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਮੌਕੇ ਦੋ ਪਿਓ ਪੁੱਤਰ ਭਾਈ ਸਦਾਨੰਦ ਜੀ ਤੇ ਭਾਈ ਜੈਤਾ ਰੰਗਰੇਟਾ ਜੀ ਇਹ ਫੈਸਲਾ ਲੈਂਦੇ ਨੇ ਕਿ ਪਿਤਾ ਦਾ ਸੀਸ ਕੱਟ ਦਿੱਤਾ ਜਾਵੇਗਾ ਤੇ ਗੁਰੂ ਤੇਗ ਬਹਾਦਰ ਜੀ ਦੇ ਸੀਸ ਦੇ ਥਾਂ ਬਦਲ ਦਿੱਤਾ ਜਾਏਗਾ।
ਹੁਣ ਸ਼ਾਹੀ ਦਰਬਾਰ ਸਜਾਇਆ ਗਿਆ ਜੀ। ਉੱਧਰੋਂ ਸ਼ਹਾਦਤ ਦਾ ਦਿਨ ਚੜ੍ਹ ਜਾਂਦਾ, ਇੱਧਰ ਭਾਈ ਜੈਤਾ ਜੀ ਨੇ ਆਪਣੇ ਪਿਤਾ ਦਾ ਸੀਸ ਪਹਿਲਾਂ ਹੀ ਰਾਤ ਨੂੰ ਕੱਟ ਕੇ ਅਲੱਗ ਕਰ ਦਿੱਤਾ। ਦੂਰੋਂ ਦੂਰੀ ਦੂਰੋਂ ਲੋਕੀ ਜਿਹੜੇ ਆ ਇਸ ਅਦੁੱਤੀ ਸ਼ਹੀਦੀ ਨੂੰ ਵੇਖਣ ਲਈ ਚਾਂਦਨੀ ਚੌਂਕ ਦੇ ਦਿੱਲੀ ਦੇ ਵਿੱਚ ਕਤਲਗਾੜ ਕਤਲਗਾਹ ਵਿੱਚ ਇਕੱਠੇ ਹੋਏ ਹੋਣੇ ਸ਼ੁਰੂ ਹੋ ਗਏ ਜੀ। ਗੁਰੂ ਜੀ ਨੂੰ ਪਿੰਜਰੇ 'ਚ ਬੰਦ ਕਰਕੇ ਕਤਲਗਾਹ ਵਿੱਚ ਲਿਆਂਦਾ ਗਿਆ, ਜਿਨ੍ਹਾਂ ਦਾ ਨੂਰਾਨੀ ਚਿਹਰਾ ਆਪਣੇ ਨੂਰ ਨਾਲ ਔਰੰਗਜ਼ੇਬ ਦੀ ਸਰਕਾਰ ਦੇ ਝੂਠੇ ਚਾਨਣ ਨੂੰ ਵੀ ਫਿੱਕਾ ਪਾਉਂਦਾ ਜਾ ਰਿਹਾ ਸੀ। ਗੁਰੂ ਜੀ ਦੀ ਆਖਰੀ ਇੱਛਾ ਪੁੱਛੀ ਗਈ ਤਾਂ ਉਹਨਾਂ ਦਾ ਆਖਰੀ ਉਚਾਰਿਆ ਹੋਇਆ ਸ਼ਬਦ ਸੀ, ਰਾਮ ਨਾਮ ਉਰ ਮੈਂ ਰਹਿਓ, ਜਾ ਕੇ ਸਮ ਨਹੀਂ ਕੋਏ, ਜਿਹ ਸਿਮਰਤ ਸੰਕਟ ਮਿਟੇ, ਦਰਸ ਤੁਹਾਰੋ ਹੋਏ। ਗੁਰੂ ਪਿਤਾ ਜੀ ਨੂੰ ਪੁੱਛਿਆ ਗਿਆ ਕਿ ਦੱਸੋ ਜੀ, ਤੁਹਾਡੀ ਆਖਰੀ ਇੱਛਾ ਕੀ ਹੈ? ਗੁਰੂ ਪਿਤਾ ਜੀ ਨੇ ਕਿਹਾ ਕਿ ਅਸੀਂ ਜਪਜੀ ਸਾਹਿਬ ਜੀ ਦਾ ਪਾਠ ਪੜ੍ਹਾਂਗੇ। ਜਦੋਂ ਅਸੀਂ ਜਪਜੀ ਸਾਹਿਬ ਜੀ ਦੇ ਪਾਠ ਦੇ ਆਖਰੀ ਸ਼ਲੋਕ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਉਚਾਰਾਂਗੇ ਤੇ ਸਾਡਾ ਜਦੋਂ ਸੀਸ ਪਰਮਾਤਮਾ ਦੇ ਅੱਗੇ ਝੁਕੇਗਾ ਤਾਂ ਜਲਾਦ ਆਪਣਾ ਕੰਮ ਨੇਪਰੇ ਚਾੜ੍ਹ ਦੇ, ਇਹੀ ਸਾਡੀ ਆਖਰੀ ਇੱਛਾ ਹੈ। ਜਿਉਂ ਹੀ ਗੁਰੂ ਜੀ ਨੇ ਅਜਿਹਾ ਕੀਤਾ, ਤਿਉਂ ਹੀ ਸਮਾਣੇ ਜ਼ਿਲ੍ਹੇ ਪਟਿਆਲਾ, ਜੋ ਕਿ ਅੱਜ ਕੱਲ੍ਹ ਪੰਜਾਬ ਵਿੱਚ ਹੈ, ਦੇ ਸੈਯਦ ਜਲਾਲੂਦੀਨ ਜਲਾਦ ਨੇ ਗੁਰੂ ਜੀ ਦੇ ਸੀਸ ਨੂੰ ਧੜ ਤੋਂ ਵੱਖ ਕਰ ਦਿੱਤਾ। ਬਚਿੱਤਰ ਨਾਟਕ ਦੀ ਕਥਨੀ ਸੋਲਾਂ ਆਨੇ ਸਹੀ ਸਾਬਤ ਹੋਈ, ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਆਪਣੇ ਮੁਖਾਰ ਬਿੰਦ ਵਿੱਚੋਂ ਉਚਾਰਦੇ ਨੇ ਕਿ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮਹਿ ਸਾਕਾ, ਸਾਧਨ ਹੇਤ ਇਤ ਜਿਨ ਕਰੀ, ਸੀਸ ਦੀਆ ਪਰ ਸੀ ਨਾ ਕਰੀ। ਹਾਹਾਕਾਰ ਮੱਚ ਗਈ ਜੀ ਉੱਥੇ। ਲੋਕ ਮੂੰਹ ਵਿੱਚ ਉਂਗਲਾਂ ਲੈ ਰਹੇ ਨੇ, ਅੱਖਾਂ ਵਿੱਚੋਂ ਨੀਰ ਵਹਿ ਤੁਰਿਆ। ਇਹ ਨਿਰਾ ਨਿਰਦਈਤਾ ਭਰੇ ਕਤਲ ਦੇ ਡਰੋਂ ਲੋਕੀ ਬੇਹੋਸ਼ ਹੋਣੇ ਸ਼ੁਰੂ ਹੋ ਗਏ। ਹਫੜਾ ਦਫੜੀ ਮੱਚ ਗਈ ਤੇ ਭਾਈ ਜੈਤਾ ਜੀ ਨੇ ਇਸ ਹਫੜਾ ਦਫੜੀ ਦੇ ਵਿੱਚ ਉਹਨਾਂ ਦੇ ਵੀ ਸਰੀਰ ਦੇ ਵਿੱਚ ਕੰਬਣੀ ਉੱਠ ਪਈ, ਕਿਉਂਕਿ ਸੰਗਤ ਦੇ ਵਿੱਚ ਕਿਤੇ ਭਾਈ ਜੈਤਾ ਜੀ ਵੀ ਖੜ੍ਹੇ ਸਨ ਇਸ ਉਡੀਕ ਵਿੱਚ ਕਿ ਉਹ ਫਟਾਫਟ ਗੁਰੂ ਪਿਤਾ ਦਾ ਸੀਸ ਚੁੱਕਣ। ਫਿਰ ਕਹਿੰਦੇ ਆ, ਅਣਖ ਵਗਾਰੀ ਗਈ, ਖੂਨ ਨੇ ਜੋਸ਼ ਨਾਲ ਉਬਾਲਾ ਖਾਧਾ, ਭੁੱਬ ਮਾਰੀ ਤੇ ਮਸਾਂ ਸੌਖਾ ਔਖਾ ਉਹ ਸਮਾਂ ਭਾਈ ਜੈਤਾ ਜੀ ਨੇ ਬਰਦਾਸ਼ਤ ਕੀਤਾ, ਲੰਘਾਇਆ। ਪਹਿਰੇਦਾਰਾਂ ਤੋਂ ਅੱਖ ਬਚਾ ਕੇ ਗੁਰੂ ਪਿਤਾ ਦੇ ਸੀਸ ਨੂੰ ਉਹਨਾਂ ਨੇ ਝੱਟ ਦਿੰਦੀ ਚੱਕ ਲਿਆ ਤੇ ਆਪਣੇ ਪਿਤਾ ਸਦਾਨੰਦ ਦਾ ਸੀਸ ਉਸੇ ਥਾਂ ਟਿਕਾ ਦਿੱਤਾ ਜੀ। ਕਿਉਂਕਿ ਜਦੋਂ ਸੀਸ ਗੁਰੂ ਪਿਤਾ ਜੀ ਦਾ ਧੜ ਤੋਂ ਵੱਖ ਕੀਤਾ ਗਿਆ ਤਾਂ ਉਹ ਬੁੜਕ ਕੇ ਕਾਫੀ ਦੂਰ ਜਾ ਕੇ ਡਿੱਗਾ ਸੀ ਤੇ ਧੜ ਉੱਥੇ ਹੀ ਪਿਤਾ ਗੁਰੂ ਪਿਤਾ ਦਾ ਰਹਿ ਗਈ ਸੀ। ਸੋ ਇਸ ਕਰਕੇ ਉਸ ਹਫੜਾ ਦਫੜੀ ਵਿੱਚ ਭਾਈ ਜੈਤਾ ਜੀ ਦਾ ਦਾਅ ਲੱਗ ਜਾਂਦਾ ਤੇ ਉਹ ਚੁੱਕ ਲੈਂਦੇ ਜੀ।
Bhai Jaita Ji ਨੇ ਪਹਿਲਾਂ ਸੀਸ ਨੂੰ ਆਪਣੇ ਘਰ ਕੂਚਾ ਦਿਲਾਵਲੀ ਲਿਆਉਂਦੇ ਨੇ। ਆਪਣੇ ਘਰ ਦੇ ਮਾਲ ਅਸਬਾਬ ਨੂੰ ਅੱਗ ਲਗਾ ਕੇ ਉਹ ਆਪਣੇ ਪਿਤਾ ਸਦਾਨੰਦ ਜੀ ਦੇ ਧੜ ਦਾ ਸੰਸਕਾਰ ਇਸੇ ਅਗਨੀ ਵਿੱਚ ਕਰਦੇ ਨੇ, ਕਿਉਂਕਿ ਉਹਨਾਂ ਨੇ ਇਸ ਘਰ ਵਿੱਚ ਹੀ ਸ਼ਹੀਦੀ ਪ੍ਰਾਪਤ ਕੀਤੀ ਸੀ ਤੇ ਉਹਨਾਂ ਦਾ ਜਿਹੜਾ ਧੜ ਆ ਹਲੇ ਵੀ ਉੱਥੇ ਸੀ। ਦੂਸਰਾ ਇੱਕ ਕਾਰਨ ਇਹ ਵੀ ਸੀ ਇਸ ਘਰ ਨੂੰ ਅੱਗ ਲਾਉਣ ਦਾ, ਤਾਂ ਕਿ ਕਿਤੇ ਇਹ ਨਾ ਹੋਵੇ ਕਿ ਇਸ ਹਫੜਾ ਦਫੜੀ ਦੇ ਵਿੱਚੋਂ ਕਿਤੇ ਉਹਦੇ ਜਿਹੜੇ ਅਹਿਲਕਾਰ ਸੀ ਔਰੰਗਜ਼ੇਬ ਦੇ ਜਾਂ ਉਹਦੇ ਕਹਿ ਲਓ ਬੰਦੇ ਸੀ, ਸਿਪਾਹੀ ਸੀ, ਕਿਤੇ ਉਹਦੀ ਤਲਾਸ਼ੀ ਲੈਂਦੇ ਜੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਇੱਥੇ ਸੀਸ ਤਾਂ ਹੈ ਨਹੀਂ ਪਰ ਧੜ ਪਿਆ ਕਿਸੇ ਬੰਦੇ ਦਾ, ਅਤੇ ਉੱਧਰੋਂ ਉਹ ਸੀਸ ਉਹਨਾਂ ਨੇ ਪਛਾਣ ਪਛਾਣ ਲਿਆ, ਅਤੇ ਉਹਨਾਂ ਲਈ Bhai Jaita Ji ਲਈ ਸੀਸ ਗੁਰੂ ਪਿਤਾ ਕੋਲੇ ਪਹੁੰਚਾਉਣਾ, ਗੁਰੂ ਗੋਬਿੰਦ ਰਾਏ ਕੋਲੇ ਪਹੁੰਚਾਉਣਾ ਕਾਫੀ ਔਖਾ ਹੋ ਸਕਦਾ ਸੀ। ਸੋ ਉਹਨਾਂ ਨੇ ਘਰ ਨੂੰ ਅਗਨੀ ਭੇਟ ਕਰ ਦਿੱਤਾ ਜੀ, ਅਤੇ ਕਿਉਂਕਿ ਇਹਨਾਂ ਦੇ ਘਰ ਵਿੱਚ ਹੀ ਸ਼ਹੀਦੀ ਪ੍ਰਾਪਤ ਕੀਤੀ ਸੀ ਉਹਨਾਂ ਦੇ ਪਿਤਾ ਜੀ ਨੇ। ਸੋ ਚਾਂਦਨੀ ਚੌਂਕ ਵਿਖੇ ਸਖਤ ਪਹਿਰਿਆਂ ਦੇ ਵਿੱਚ ਪਿਤਾ ਸਦਾਨੰਦ ਜੀ ਦਾ ਸੀਸ ਧੜ ਤੋਂ ਵੱਖ ਕਰਨਾ ਜੋਖਮ ਭਰਿਆ ਕੰਮ ਤੇ ਅਸੰਭਵ ਸੀ। ਇਸ ਕਰਕੇ ਇਹ ਕੰਮ ਜਿਹੜਾ ਸੀ ਰਾਤ ਨੂੰ ਹੀ ਪੁਸ਼ ਇਹ ਨੇਪਰੇ ਚਾੜ੍ਹ ਦਿੱਤਾ ਗਿਆ ਸੀ। ਇਸ ਗੱਲ ਦੀ ਪੁਸ਼ਟੀ ਸ਼੍ਰੀ ਗੁਰੂ ਤੇਗ ਬਹਾਦਰ ਜੀਵਨ ਤੇ ਰਚਨਾ ਨਾਮੀ ਇੱਕ ਪੁਸਤਕ ਹੈ ਜੀ, ਉਹਦੇ ਪੰਨਾ ਨੰਬਰ ਚੁਰਾਸੀ ਉੱਤੇ ਡਾਕਟਰ ਫੌਜਾ ਸਿੰਘ ਤੇ ਡਾਕਟਰ ਤਾਰਨ ਸਿੰਘ ਜੀ ਕਰਦੇ ਨੇ। ਹਰ ਇੱਕ ਗੱਲ ਤੁਹਾਨੂੰ ਬਹੁਤ ਹੀ ਸਬੂਤ ਪੇਸ਼ ਕਰਕੇ ਦੱਸੀ ਜਾ ਰਹੀ ਹੈ ਤਾਂ ਕਿ ਕਿਸੇ ਵੀ ਪ੍ਰਕਾਰ ਦਾ ਵਿਵਾਦ ਕਿਸੇ ਵੀ ਗੱਲ ਤੇ ਨਾ ਹੋ ਸਕੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਜੀ ਦੀ ਧਰਮ ਪ੍ਰਚਾਰ ਕਮੇਟੀ ਦੁਆਰਾ ਪ੍ਰਕਾਸ਼ਿਤ ਰੰਗਰੇਟਾ ਗੁਰੂ ਕਾ ਬੇਟਾ ਭਾਈ ਜੈਤਾ ਭਾਈ ਜੀਵਨ ਸਿੰਘ ਜੀ ਦੇ ਪੰਨਾ ਨੰਬਰ ਨੌ ਉੱਤੇ ਸਰਦਾਰ ਰੂਪ ਸਿੰਘ ਜੀ ਵੀ ਲਿਖਦੇ ਨੇ ਕਿ ਇਸ ਪਾਵਨ ਕਾਰ ਇਹ ਜਿਹੜਾ ਪਾਵਨ ਕਾਰਜ ਸੀ ਇਹ ਕਿਸੇ ਕਰਾਮਾਤ ਤੋਂ ਘੱਟ ਨਹੀਂ ਸੀ, ਜੋ Bhai Jaita Ji ਨੇ ਸਤਿਗੁਰਾਂ ਦੀ ਰਹਿਮਤ ਸਦਕਾ ਸਫਲਤਾ ਸਹਿਤ ਪ੍ਰਵਾਨ ਚਾੜ੍ਹਿਆ ਜੀ। ਸਮੁੱਚੇ ਸਿੱਖ ਸਮਾਜ ਵਿੱਚ ਇਹ ਗੱਲਾਂ ਉਸ ਪੁਸਤਕ ਦੀਆਂ ਨੇ ਜੋ ਮੈਂ ਹੁਣ ਤੁਹਾਨੂੰ ਸੁਣਾ ਰਹੀ ਹਾਂ। ਉਹ ਕਹਿ ਰਹੇ ਨੇ ਕਿ ਸਿੱਖ ਸਮਾਜ ਵਿੱਚ ਗੁਰੂ ਸਾਹਿਬ ਜੀ ਦਾ ਪਾਵਨ ਸੀਸ ਤੇ ਧੜ ਚਾਂਦਨੀ ਚੌਂਕ ਵਿੱਚੋਂ ਲੈ ਜਾਣ ਦੀ ਤੀਬਰ ਇੱਛਾ ਤਾਂ ਸੀ ਹਰ ਇੱਕ ਬੰਦੇ ਦੇ ਦਿਲ ਵਿੱਚ, ਹਰ ਇੱਕ ਸਿੱਖ ਸਮਾਜ ਦੇ ਬੰਦੇ ਦੇ ਵਿੱਚ, ਪਰ ਹਕੂਮਤੀ ਡਰ ਦਹਿਸ਼ਤ ਕਰਕੇ ਇਹ ਕਾਰਜ ਹਰੇਕ ਮਾਨਵ ਲਈ ਕਰਨਾ ਅਸਮਰਥ ਨਹੀਂ ਸੀਗਾ। ਅਜਿਹਾ ਪਾਵਨ ਕਾਰਜ ਸਤਿਗੁਰਾਂ ਦੀ ਮਿਹਰ ਬਖਸ਼ਿਸ਼ ਤੋਂ ਬਿਨਾਂ ਸੰਭਵ ਨਹੀਂ ਸੀ ਹੋ ਸਕਦਾ। Bhai Jaita Ji ਨੂੰ ਵਾਹਿਗੁਰੂ ਜੀ ਨੇ ਇਹ ਮਾਣ ਸਤਿਕਾਰ ਬਖਸ਼ਿਆ, ਉਹਨਾਂ ਪਾਸੋਂ ਇਹ ਕਾਰਜ ਨਿਡਰਤਾ, ਦ੍ਰਿੜਤਾ ਤੇ ਦਲੇਰੀ ਸਹਿਤ ਕਰਵਾਇਆ। ਇਸ ਕਾਰਜ ਸਦਕਾ ਹੀ ਸਮੁੱਚੇ ਸਿੱਖ ਜਗਤ ਵਿੱਚ Bhai Jaita Ji ਦੇ ਨਾਮ ਨੂੰ ਬੜੇ ਹੀ ਸਤਿਕਾਰ ਤੇ ਪਿਆਰ ਸਹਿਤ ਯਾਦ ਕੀਤਾ ਜਾਂਦਾ ਹੈ। ਉਸ ਤੋਂ ਪਿੱਛੋਂ ਕੀ ਹੁੰਦਾ, Bhai Jaita Ji ਹੁਣ ਰਾਤ ਦੇ ਘੁੱਪ ਹਨੇਰੇ ਵਿੱਚ, ਮੌਸਮ ਬਹੁਤ ਜ਼ਿਆਦਾ ਖਰਾਬ ਹੈ, ਤੇ ਉਹ ਸੀਸ ਲੈ ਕੇ ਗੁਰੂ ਪਿਤਾ ਦਾ ਬਹੁਤ ਹੀ ਹਿਫਾਜ਼ਤ ਨਾਲ ਸਤਿਕਾਰ ਪੂਰਵਕ ਉੱਥੋਂ ਨਿਕਲ ਜਾਂਦੇ ਨੇ।
ਤੇ ਇੱਧਰ ਲੱਖੀ ਸ਼ਾਹ ਵਣਜਾਰਾ ਆਪਣੇ ਪੁੱਤਰਾਂ ਨਾਲ ਚੂਨੇ ਨਾਲ ਲੱਦੇ ਹੋਏ ਗੱਡੇ ਲੈ ਕੇ ਨਾਰਨੌਲ ਤੋਂ ਆ ਜਮਨਾ ਨਦੀ ਦੇ ਪਾਰ ਠਹਿਰਿਆ ਹੋਇਆ ਸੀ। ਉਹ ਹਮੇਸ਼ਾ ਇਹ ਕਾਰੋਬਾਰ ਕਰਦਾ ਜੀ। ਉਹਨੂੰ ਜਦੋਂ ਪਤਾ ਲੱਗਦਾ ਗੁਰੂ ਪਿਤਾ ਦੀ ਸ਼ਹਾਦਤ ਹੋ ਚੁੱਕੀ ਹੈ, ਦਿੱਲੀ ਚਾਂਦਨੀ ਚੌਂਕ ਵਿੱਚ ਆਹ ਵਾਕਾ ਹੋ ਗਿਆ, ਉਹ ਸੋਚਦਾ ਵੀ ਮੈਂ ਹੁਣ ਗੁਰੂ ਪਿਤਾ ਜੀ ਦੀ ਸ਼ਹਾਦਤ ਤਾਂ ਨਹੀਂ ਰੋਕ ਸਕਿਆ, ਪਰ ਮੈਂ ਉਹਨਾਂ ਦੇ ਜਿਹੜੇ ਸਰੀਰ ਨੂੰ ਰੁਲਣ ਨਹੀਂ ਦਊਂਗਾ। ਤੇ ਉਹ ਫਿਰ ਆਪਦੇ ਗੱਡਿਆਂ ਦਾ ਜਿਹੜਾ ਮੂੰਹ ਆ ਉਹ ਚਾਂਦਨੀ ਚੌਂਕ ਵੱਲ ਨੂੰ ਮੋੜ ਲੈਂਦਾ, ਜਿੱਥੇ ਨੌਵੇਂ ਪਾਤਸ਼ਾਹ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਧੜ ਪਿਆ ਹੋਇਆ ਹੈ। ਬੱਦਲਾਂ ਦੇ ਜਿਹੜੇ ਘੇਰੇ ਬਣੇ ਹੋਏ ਆ ਤੇ ਬਲਦਾਂ ਦੇ ਜਿਹੜੇ ਖੁਰ ਆ ਤੇ ਗੱਡਿਆਂ ਦੀ ਧੂੜ ਨਾਲ ਉਹ ਜਿਹੜਾ ਪੂਰਾ ਵਾਤਾਵਰਨ ਉਹ ਗੰਧਲਾ ਹੋ ਜਾਂਦਾ। ਬਿਜਲੀ ਲਸ਼ਕ ਰਹੀ ਸੀ ਜੀ, ਮੌਸਮ ਬਹੁਤ ਜ਼ਿਆਦਾ ਖਰਾਬ ਸੀ ਤੇ ਪਹਿਰੇਦਾਰ ਬਿਲਕੁਲ ਅਵੇਸਲੇ ਸੁੱਤੇ ਪਏ ਆ। ਜਦੋਂ ਨੂੰ ਲੱਖੀ ਸ਼ਾਹ ਵਣਜਾਰਾ ਉਸ ਜਗ੍ਹਾ ਤੇ ਪਹੁੰਚਦਾ ਜਿੱਥੇ ਗੁਰੂ ਪਿਤਾ ਜੀ ਨੂੰ ਸ਼ਹੀਦ ਕੀਤਾ ਗਿਆ, ਅਚਾਨਕ ਕਹਿੰਦੇ ਆ ਬਿਜਲੀ ਚਮਕਦੀ ਆ ਤੇ ਰਾਤ ਦੇ ਘੁੱਪ ਹਨੇਰੇ ਵਿੱਚ ਗੁਰੂ ਪਿਤਾ ਜੀ ਦੇ ਸੀਸ ਤੇ ਜਦੋਂ ਉਹਨਾਂ ਦੀ ਨਜ਼ਰ ਪੈਂਦੀ ਉਸ ਬਿਜਲੀ ਦੀ ਚਮਕ ਦੇ ਨਾਲ, ਉਹਨਾਂ ਨੂੰ ਅੰਦਾਜ਼ਾ ਹੋ ਜਾਂਦਾ ਵੀ ਗੁਰੂ ਪਿਤਾ ਜੀ ਦਾ ਧੜ ਇੱਥੇ ਪਿਆ, ਸੀਸ ਨਹੀਂ ਸੌਰੀ ਧੜ। ਤਾਂ ਲੱਖੀ ਸ਼ਾਹ ਵਣਜਾਰਾ ਤੇ ਉਹਦੇ ਪੁੱਤਰ ਰਲ ਕੇ ਉਸ ਧੜ ਨੂੰ ਚੁੱਕ ਕੇ ਗੱਡੇ ਦੇ ਵਿੱਚ ਪਾ ਲੈਂਦੇ ਨੇ ਤੇ ਆਪਣੇ ਘਰ ਰਾਈਸੀਨਾ ਪਹੁੰਚ ਕੇ ਘਰ ਨੂੰ ਘਰ ਦੇ ਵਿੱਚ ਗੱਡਾ ਅੰਦਰ ਖੜ੍ਹਾ ਕਰਕੇ ਸਮੇਤ ਗੱਡਾ ਘਰ ਨੂੰ ਅੱਗ ਲਗਾ ਦਿੰਦੇ ਨੇ। ਹੁਣ ਸੀਸ ਉਹਨਾਂ ਨੇ ਤਾਂ ਨਹੀਂ ਚੱਕਿਆ ਕਿਉਂਕਿ ਜਿਹੜੇ Bhai Jaita Ji ਉਹ ਸੀਸ ਲੈ ਗਏ ਸੀ ਤੇ ਆਪਣੇ ਪਿਤਾ ਦਾ ਸੀਸ ਤਾਂ ਟਿਕਾ ਗਏ ਸੀ ਉਸ ਜਗ੍ਹਾ, ਪਰ ਸੀਸ ਧੜ ਤੋਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਵਾਹਵਾ ਦੂਰ ਡਿੱਗਿਆ ਸੀ। ਇਸ ਕਰਕੇ ਉਹਨਾਂ ਨੂੰ ਸੀ ਕਿ ਇਸ ਤੋਂ ਪਹਿਲਾਂ ਕਿ ਪਹਿਰੇਦਾਰਾਂ ਨੂੰ ਪਤਾ ਲੱਗੇ ਉਹ ਫਟਾਫਟ ਧੜ ਲੈ ਕੇ ਚਲੇ ਜਾਂਦੇ ਨੇ ਜੀ। ਤੇ ਫਿਰ ਉਹ ਘਰ ਨੂੰ ਅੱਗ ਲਾ ਦਿੰਦੇ ਨੇ। ਹੁਣ ਘਰ ਨੂੰ ਵੀ ਕਿਉਂ ਅੱਗ ਲਾਈ ਗਈ? ਦੋਨਾਂ ਨੇ ਘਰ ਨੂੰ ਅੱਗ ਇਸ ਕਰਕੇ ਲਾਈ, ਪਹਿਲਾਂ Bhai Jaita Ji ਨੇ ਵੀ ਤੇ ਹੁਣ ਲੱਖੀ ਸ਼ਾਹ ਵਣਜਾਰੇ ਨੇ ਵੀ, ਤਾਂ ਕਿ ਜੇਕਰ ਅਸੀਂ ਇਹਨਾਂ ਦਾ ਧੜ ਦਾ ਸੰਸਕਾਰ ਕਿਤੇ ਜਗ੍ਹਾ 'ਤੇ ਕਿਸੇ 'ਤੇ ਕਰਾਂਗੇ ਤੇ ਹੋ ਸਕਦਾ ਹੈ ਅੱਗ ਦੇ ਜਿਹੜੇ ਲਾਂਬੂ ਨਿਕਲਦੇ ਵੇਖ ਕੇ ਮੁਗਲ ਸਰਕਾਰਾਂ ਨੂੰ ਪਤਾ ਲੱਗ ਜੇ ਤੇ ਉਹ ਆ ਕੇ ਵਿੱਚੇ ਸੰਸਕਾਰ ਰੋਕ ਕੇ ਸਰੀਰ ਦੀ ਬੇਅਦਬੀ ਨਾ ਕਰਨ। ਇਸ ਕਰਕੇ ਉਹਨਾਂ ਨੇ ਘਰ ਨੂੰ ਅੱਗ ਲਗਾ ਦਿੱਤੀ ਤੇ ਰੌਲਾ ਪਾਤਾ ਕਿ ਘਰ ਨੂੰ ਅੱਗ ਲੱਗ ਗਈ, ਅੱਗ ਲੱਗ ਗਈ। ਇੱਥੇ ਅੱਜ ਕੱਲ੍ਹ ਗੁਰਦੁਆਰਾ ਰਕਾਬਗੰਜ ਸਾਹਿਬ ਸੁਸ਼ੋਭਿਤ ਹੈ, ਜਿੱਥੇ ਗੁਰੂ ਪਿਤਾ ਦੇ ਧੜ ਦਾ ਸੰਸਕਾਰ ਕੀਤਾ ਗਿਆ। ਸ਼੍ਰੀ ਹਰਨਾਮ ਦਾਸ ਸਹਿਰਾਏ ਦੀ ਕਥਨੀ ਸਹੀ ਜਾਪਦੀ ਹੈ ਜਦੋਂ ਉਹ ਕਹਿੰਦੇ ਹੈ ਕਿ ਜੈਤਾ ਇੱਕ ਆਵਾਜ਼ ਸੀ ਜਿਹੜੀ ਕੰਨ ਵਿੱਚੋਂ ਨਹੀਂ ਸੀ ਨਿਕਲਦੀ। ਜੈਤਾ ਇੱਕ ਤੂਫਾਨ ਸੀ ਜਿਹੜਾ ਲਹਿਰਾਂ ਦੀ ਬੁੱਕਲ ਵਿੱਚੋਂ ਨਿਕਲਿਆ ਸੀ। ਜੈਤਾ ਇੱਕ ਜਵਾਲਾ ਸੀ ਜਿਹੜੀ ਪਹਾੜ ਦੀ ਹਿੱਕ ਦੇ ਵਿੱਚੋਂ ਲੁਕੀ ਪਈ ਸੀ ਤੇ ਸ਼ਰਧਾ ਤੇ ਸਤਿਕਾਰ ਨਾਲ ਸੀਸ ਨੂੰ ਸੰਭਾਲਦਿਆਂ ਲਾਲ ਕੱਪੜੇ ਵਿੱਚ ਸੀਸ ਨੂੰ ਰੱਖਿਆ, ਉਹਦੇ ਦੁਆਲੇ ਉਹਨੇ ਚਿੱਟੀ ਚਾਦਰ ਲਪੇਟੀ ਤੇ ਹਿਰਨਾਂ ਵਾਂਗ ਚੁੰਘੀਆਂ ਭਰਦਾ ਅਨੰਦਪੁਰ ਸਾਹਿਬ ਵੱਲ ਨੂੰ Bhai Jaita Ji ਵੱਧਦੇ ਜਾ ਰਿਹਾ। ਸਰਦਾਰ ਪ੍ਰੀਤਮ ਸਿੰਘ ਗਿੱਲ ਗੁਰੂ ਤੇਗ ਬਹਾਦਰ ਨਾਮੀ ਪੁਸਤਕ ਦੇ ਪੰਨਾ ਨੰਬਰ ਸੱਤਰ ਦੇ ਵਿੱਚ ਵੀ ਲਿਖਦੇ ਨੇ ਜਿਹਦੇ ਵਿੱਚ ਉਹ ਚਿੱਤਰਾਂ ਰਾਹੀਂ ਚਿੱਤਰਿਆ sikh itihas ਵਿੱਚ ਸਰਦਾਰ ਅਮਰੀਕ ਸਿੰਘ ਬੈਨਵੈਤ ਵੀ ਲਿਖਦੇ ਨੇ ਕਿ ਇਹ ਸਾਰੀ ਘਟਨਾ ਕਿਵੇਂ ਹੋਈ। ਉਹ ਕਹਿੰਦੇ ਨੇ ਇਸ ਚਿੱਤਰ ਦੇ ਵਿੱਚ ਜਸਵੰਤ ਸਿੰਘ ਨੇ ਭਾਈ ਜੈਤਾ ਜੀ ਨੂੰ ਕਾਲੀ ਹਨੇਰੀ ਚੀਰਦਿਆਂ ਸੀਸ ਲੈ ਕੇ ਭੱਜਦਿਆਂ ਦਿਖਾਇਆ ਹੈ ਉਹਦੇ ਵਿੱਚ, ਉਸ ਫੋਟੋ ਦੇ ਵਿੱਚ ਜਿਹੜੀ ਇਹ ਕਿਤਾਬ ਆ। ਤੇ ਉਹ ਜਿੱਤੇ ਹੋਏ ਇਨਸਾਨ ਦੀ ਦੌੜਾਂ ਦਾ ਕਹਿ ਲਓ ਪ੍ਰਤੀਕ ਲੱਗ ਰਿਹਾ ਸੀ, ਜਿਵੇਂ ਇੱਕ ਇਨਸਾਨ ਜੰਗ ਜਿੱਤ ਕੇ ਜਾ ਰਿਹਾ ਹੋਵੇ। ਉਹ ਹੁਣ ਸੀਸ ਲੈ ਕੇ ਅਨੰਦਪੁਰ ਸਾਹਿਬ ਪਹੁੰਚੇਗਾ ਤੇ ਹਨੇਰੀ ਦਾ ਜਿਹੜਾ ਇਹ ਪੜਾਅ ਉੱਥੇ ਜਾ ਕੇ ਰੁਕੇਗਾ। ਪੰਜਾਬੀ ਟ੍ਰਿਬਿਊਨ ਅਠਾਈ ਤਰੀਕ ਤੀਜਾ ਮਹੀਨਾ ਉੱਨੀ ਸੌ ਬਿਆਸੀ ਦੇ ਵਿੱਚ ਵੀ ਤੁਹਾਨੂੰ ਇਹ ਕਥਨੀ ਲਿਖੀ ਮਿਲੂਗੀ, ਜਿੱਥੇ ਲਿਖਿਆ ਹੈ ਕਿ ਸੀਸ ਨੂੰ ਸਿਰ ਤੇ ਚੁੱਕੀ ਕਦੇ ਭੱਜਣ ਲੱਗ ਪੈਂਦੇ ਨੇ, ਕਦੇ ਛੇਤੀ ਛੇਤੀ ਤੁਰਨ ਲੱਗ ਪੈਂਦੇ ਨੇ, ਕਿਉਂਕਿ ਉਹਨਾਂ ਦੀ ਜਿਹੜੀ ਸ਼ਾਹੀ ਫੌਜਾਂ ਪਿੱਛਾ ਕਰ ਰਹੀਆਂ ਸਨ। ਮੰਜ਼ਿਲ ਦੇ ਦੁਰਾਡੇਪਣ ਦਾ ਵੀ ਉਹਨਾਂ ਨੂੰ ਖਿਆਲ ਸੀ ਭਾਈ ਜੈਤਾ ਜੀ ਨੂੰ। ਰਾਤ ਪੈਣ ਤੋਂ ਪਹਿਲਾਂ ਉਹਨਾਂ ਨੇ ਔਝੜੇ ਰਾਹਾਂ ਰਾਹੀਂ ਜਿਹੜਾ ਰਸਤਾ ਚੁਣਿਆ, ਮਤਲਬ ਇਹ ਜੰਗਲ ਬੇਲਿਆਂ ਵਿੱਚੋਂ ਹੁੰਦੇ ਹੋਏ ਉਹ ਜਾ ਰਹੇ ਨੇ। ਦਸ ਕੁ ਕੋਹ ਦਾ ਪੈਂਡਾ ਤੈਅ ਕਰ ਲਿਆ ਤੇ ਚਾਰੇ ਪਾਸੇ ਜਦੋਂ ਅੰਧਕਾਰ ਛਾ ਗਿਆ, ਦੁਬਾਰਾ ਹਨੇਰਾ ਹੋ ਗਿਆ, ਤਾਂ ਫਿਰ ਉਹ ਸੜਕ ਦੇ ਵੱਲ ਨੂੰ ਰੁੱਖ ਉਹਨਾਂ ਨੇ ਮੋੜ ਲਿਆ, ਜਦੋਂ ਉਹਨਾਂ ਨੂੰ ਪਤਾ ਵੀ ਹੁਣ ਇੱਥੇ ਕੋਈ ਖਤਰਾ ਨਹੀਂ ਹੈ। ਠੰਡੀ ਬਰਫੀਲੀ ਹਵਾ ਨਾਲ ਸਰੀਰ ਠੁਰ-ਠੁਰ ਕਰਨ ਦੇ ਉਪਰੰਤ ਸੀਸ ਨੂੰ ਸਿਰ ਤੇ ਉਠਾਈ ਵਾਹੋ ਦਾਹੀ ਭੱਜਿਆ ਜਾ ਰਿਹਾ ਭਾਈ ਜੈਤਾ ਤੇ ਮਜਨੂੰ ਟਿੱਲਾ ਜਿਹੜਾ ਉੱਥੇ ਬਣਿਆ ਹੈ ਹੁੰਦੇ ਹੋਏ ਪਿੰਡ ਜਗਤਪੁਰ ਪਹੁੰਚਦੇ ਨੇ। ਅੱਗੋਂ ਲੋਨੀ ਪਿੰਡ ਪਹੁੰਚੇ, ਉੱਤਰ ਪ੍ਰਦੇਸ਼ ਦੇ ਪਿੰਡ ਬਾਗਪਤ ਵਿੱਚ ਫਿਰ ਇੱਕ ਫਕੀਰ ਦੀ ਦਰਗਾਹ ਵਿੱਚ ਥੋੜ੍ਹਾ ਰੁਕੇ, ਉੱਥੋਂ ਉਹਨਾਂ ਤੋਂ ਅਸ਼ੀਰਵਾਦ ਲੈ ਕੇ ਅੱਗੇ ਨੂੰ ਵੱਧਦੇ ਨੇ। ਪ੍ਰੋਫੈਸਰ ਸਾਹਿਬ ਸਿੰਘ ਗੁਰ ਇਤਿਹਾਸ ਨਾਮੀ ਪੁਸਤਕ 'ਚ ਲਿਖਦੇ ਨੇ ਕਿ ਭਾਈ ਜੈਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਸਵਾ ਦੋ ਸੌ ਮੀਲਾਂ ਦਾ ਪੈਂਡਾ ਮੁਕਾਉਣ ਲਈ ਦਿਨ ਰਾਤ ਇੱਕ ਕਰੀ ਜਾ ਰਹੇ ਸੀ, ਪਰ ਉਹਨੂੰ ਰਸਤੇ ਵਿੱਚ ਲੋਕਾਂ ਦੀ ਨਜ਼ਰ ਵੀ ਬਚਾਉਣੀ ਪੈ ਰਹੀ ਸੀ। ਜਦੋਂ ਪਹਿਰੇਦਾਰ ਨੇ ਭਾਈ ਸਦਾਨੰਦ ਜੀ ਦਾ ਸੀਸ ਤੇ ਧੜ ਪਛਾਣ ਲਿਆ, ਪਤਾ ਲੱਗ ਗਿਆ ਉੱਧਰੋਂ ਮਗਰ ਉਹ ਜਿਹੜੇ ਪਹਿਰੇਦਾਰ ਉੱਠੇ ਸੁਬਾਹ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਤੇ ਧੜ ਗਾਇਬ ਨੇ, ਤਾਂ ਮੁਗਲੀ ਫੌਜਾਂ ਵਿੱਚ ਭੱਜਦੜ ਮੱਚ ਗਈ। ਸਿਪਾਹੀ ਇੱਧਰ ਉੱਧਰ ਭੱਜਣੇ ਸ਼ੁਰੂ ਹੋ ਗਏ, ਸੀਸ ਤੇ ਧੜ ਦੀ ਜ਼ੋਰਾਂ ਸ਼ੋਰਾਂ ਨਾਲ ਭਾਲ ਸ਼ੁਰੂ ਹੋ ਗਈ। ਹੁਣ ਅੱਗੇ ਕੀ ਹੁੰਦਾ, ਕਿਵੇਂ ਉਹ ਭਾਈ ਜੈਤਾ ਜੀ ਦਾ ਪਿੱਛਾ ਕਰਦੇ ਨੇ, ਇਹਦੀ ਜਿਹੜੀ ਗੱਲਬਾਤ ਹੈ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ, ਇਸ ਦੇ ਦੂਜੇ ਅਧਿਆਇ ਦੇ ਵਿੱਚ। ਤੇ ਸਾਡੀ ਬੇਨਤੀ ਹੈ ਜੀ, ਇਸ ਵੀਡੀਓ ਨੂੰ ਸੁਣ ਕੇ ਤੁਸੀਂ ਯਕੀਨ ਮੰਨਿਓ, ਜੇਕਰ ਤੁਹਾਨੂੰ ਕੋਈ ਵੀ ਸ਼ੰਕਾ ਹੋਵੇ, ਜਿਨ੍ਹਾਂ ਪੁਸਤਕਾਂ ਦੇ ਪੰਨਿਆਂ ਦੇ ਤੇ ਲੇਖਕਾਂ ਦੇ ਅਸੀਂ ਹਵਾਲੇ ਦਿੱਤੇ ਆ, ਤੁਸੀਂ ਇਤਿਹਾਸ ਨੂੰ ਫਰੋਲ ਕੇ ਦੇਖ ਸਕਦੇ ਹੋ। ਇਹ ਉਹ ਵਿਸਰੇ ਹੋਏ ਪੰਨੇ ਆ ਜਿਹੜੇ ਅਸੀਂ ਬਹੁਤ ਹੀ ਰਿਸਰਚ ਤੋਂ ਬਾਅਦ ਤੁਹਾਡੇ ਕਚਹਿਰੀ ਦੇ ਵਿੱਚ ਲੈ ਕੇ ਆਏ ਹਾਂ। ਗੁਰੂ ਸਾਹਿਬ ਜੀ ਦੀ ਸ਼ਹਾਦਤ ਦਾ ਦਿਨ ਨੇੜੇ ਆ ਰਿਹਾ ਜੀ ਛੇ ਤਰੀਕ ਨੂੰ, ਤੇ ਤੁਸੀਂ ਸਾਰੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਗੁਰੂ ਪਿਤਾ ਜੀ ਨੂੰ ਇੱਕ ਸੱਚੀ ਸ਼ਰਧਾਂਜਲੀ ਜ਼ਰੂਰ ਪੇਸ਼ ਕਰਿਓ। ਅਸੀਂ ਕੱਲ੍ਹ ਨੂੰ ਇਸੇ ਵੀਡੀਓ ਦਾ ਅਗਲਾ ਪਾਰਟ ਲੈ ਕੇ ਤੁਹਾਡੇ ਸਾਹਮਣੇ ਛੇਤੀ ਹਾਜ਼ਰ ਹੋਵਾਂਗੇ। ਹੁਣ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।